ਕਿ ਲੋਕਾਂ ਨੂੰ ਟੈਕਸ ਫਾਰਮ ਆਪਣੇ ਆਪ ਨਹੀਂ ਭਰਨਾ ਪਊਗਾ ਤੇ ਸੀ ਆਰ ਏ ਉਹਨਾਂ ਨੂੰ ਆਟੋਮੈਟਿਕਲੀ ਉਹਨਾਂ ਦਾ ਟੈਕਸ ਭਰੂਗੀ। ਜਿਹੜੇ ਬਹੁਤ ਸਾਰੇ ਲੋ ਇਨਕਮ ਕੈਨੇਡੀਅਨਸ ਨੇ, ਉਹ ਟੈਕਸ ਫਾਈਲ ਹੀ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਕੋਲੇ ਤੇ ਪੈਸਾ ਹੀ ਕੋਈ ਨਹੀਂ, ਕਮਾਇਆ ਉਹਨਾਂ ਨੇ ਜਾਂ ਬਹੁਤ ਘੱਟ ਕਮਾਇਆ ਤੇ ਉਹਨਾਂ ਨੂੰ ਕੋਈ ਇੰਨਾ ਪੈਸਾ ਹੈ ਹੀ ਨਹੀਂ ਉਹਨਾਂ ਕੋਲ। ਦੂਜਾ ਇਹ ਆ ਵੀ ਉਹ ਅਫੋਰਡ ਹੀ ਨਹੀਂ ਕਰ ਸਕਦੇ। ਫੂਡ ਪ੍ਰੋਗਰਾਮ ਮੈਟਰ ਕਿਉਂ ਕਰਦਾ? ਇਹ ਪ੍ਰੋਗਰਾਮ ਉਹਨਾਂ ਬੱਚਿਆਂ ਦੀ ਮਦਦ ਕਰਦਾ ਜਿਹੜੇ ਸਕੂਲ ਬਿਨਾਂ ਖਾਧਿਓਂ ਆ ਜਾਂਦੇ ਜਾਂ ਉਹਨਾਂ ਕੋਲੇ ਖਾਣ ਨੂੰ ਕੁਝ ਹੁੰਦਾ ਨਹੀਂ। ਕੈਨੇਡਾ ਵਾਸੀ ਨੇ, ਉਹਨਾਂ ਦੇ ਲਈ ਕੁਝ ਐਲਾਨ ਕੀਤੇ ਗਏ ਆ। ਜਿਹੜੀ ਅਨਾਉਂਸਮੈਂਟ ਆ, ਇਹ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਕੀਤੀ ਆ, ਨਵੀਂ ਅਫੋਰਡੇਬਿਲਟੀ ਮੈਜਰਸ ਜਿਹੜੇ ਨਾਲ ਲੋ ਇਨਕਮ ਪਰਿਵਾਰਾਂ ਨੂੰ, ਸਟੂਡੈਂਟਸ ਨੂੰ, ਜਿਹੜੇ ਬੱਚੇ ਨੇ ਉਹਨਾਂ ਨੂੰ ਨਵੰਬਰ ਚਾਰ ਦਾ ਜਿਹੜਾ ਫੈਡਰਲ ਬਜਟ ਆ, ਉਹਦੇ ਸੰਬੰਧ ਦੇ ਵਿੱਚ ਕੁਝ ਅਨਾਉਂਸਮੈਂਟਸ ਕੀਤੀਆਂ ਗਈਆਂ। ਇੱਕ ਤਾਂ ਆਟੋਮੈਟਿਕ ਟੈਕਸ ਫਾਈਲਿੰਗ ਦਾ ਪ੍ਰਬੰਧ ਕੀਤਾ ਗਿਆ ਜਿਹੜੇ ਲੋ ਇਨਕਮ ਕੈਨੇਡੀਅਨਸ ਨੇ। ਵੀਹ ਸੌ ਛੱਬੀ ਤੋਂ ਸ਼ੁਰੂ ਹੋ ਕੇ, ਟੈਕਸ ਈਅਰ ਤੋਂ ਸ਼ੁਰੂ ਹੋ ਕੇ Canada Revenue Agency automatic tax filing ਕਰੂਗੀ ਲਗਭਗ ਪੰਜ ਪੁਆਇੰਟ ਪੰਜ ਮਿਲੀਅਨ ਲੋ ਇਨਕਮ ਲੋਕਾਂ ਦਾ। ਮਤਲਬ ਕੀ ਆ ਕਿ ਲੋਕਾਂ ਨੂੰ ਟੈਕਸ ਫਾਰਮ ਆਪਣੇ ਆਪ ਨਹੀਂ ਭਰਨਾ ਪਊਗਾ ਤੇ ਸੀ ਆਰ ਏ ਉਹਨਾਂ ਨੂੰ ਆਟੋਮੈਟਿਕਲੀ ਉਹਨਾਂ ਦਾ ਟੈਕਸ ਭਰੂਗੀ। ਜਿਹੜਾ ਆਟੋਮੈਟਿਕ ਟੈਕਸ ਫਾਈਲਿੰਗ ਸਿਸਟਮ ਆ, ਇਹ ਵੀਹ ਸੌ ਛੱਬੀ ਦੇ ਵਿੱਚ ਸ਼ੁਰੂ ਹੋਣਾ ਤੇ ਪੂਰਾ ਜਿਹੜਾ ਇਹ ਵੀਹ ਸੌ ਅਠਾਈ ਦੇ ਵਿੱਚ ਪੂਰੀ ਤਰ੍ਹਾਂ ਲਾਗੂ ਹੋ ਜਾਣਾ। ਸੋ ਇਹ ਸਟੈਪ ਬਾਈ ਸਟੈਪ ਐਕਸਪੈਂਡ ਕਰਨਗੇ ਅਗਲੇ ਕੁਝ ਸਾਲਾਂ ਦੇ ਵਿੱਚ। ਇਹ ਚੀਜ਼ ਮੈਟਰ ਕਿਉਂ ਕਰਦੀ ਆ ਜਾਂ ਪ੍ਰਧਾਨ ਮੰਤਰੀ ਨੂੰ ਇਹ ਅਨਾਉਂਸਮੈਂਟ ਕਿਉਂ ਕਰਨੀ ਪਈ ਖਾਸ ਤੌਰ ਦੇ ਉੱਤੇ? ਜਿਹੜੇ ਬਹੁਤ ਸਾਰੇ ਲੋ ਇਨਕਮ ਕੈਨੇਡੀਅਨਸ ਨੇ, ਉਹ ਟੈਕਸ ਫਾਈਲ ਹੀ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਕੋਲੇ ਤੇ ਪੈਸਾ ਹੀ ਕੋਈ ਨਹੀਂ, ਕਮਾਇਆ ਉਹਨਾਂ ਨੇ ਜਾਂ ਬਹੁਤ ਘੱਟ ਕਮਾਇਆ ਤੇ ਉਹਨਾਂ ਨੂੰ ਕੋਈ ਇੰਨਾ ਪੈਸਾ ਹੈ ਹੀ ਨਹੀਂ ਉਹਨਾਂ ਕੋਲ। ਦੂਜਾ ਇਹ ਆ ਵੀ ਉਹ ਅਫੋਰਡ ਹੀ ਨਹੀਂ ਕਰ ਸਕਦੇ। ਪਰ ਟੈਕਸ ਫਾਈਲ ਕਰਨਾ ਜਿਹੜੇ ਕੁਝ ਬੈਨੀਫਿਟ ਨੇ ਉਹਨਾਂ ਦੇ ਲਈ ਕੁਆਲੀਫਾਈ ਕਰਨ ਦੇ ਲਈ ਜ਼ਰੂਰੀ ਹੈ। ਕੈਨੇਡਾ ਚਾਈਲਡ ਬੈਨੀਫਿਟ ਤੁਹਾਨੂੰ ਤਾਂ ਮਿਲਣਾ ਜੇ ਤੁਸੀਂ ਟੈਕਸ ਫਾਈਲ ਕਰੋਗੇ। G S T, H S T credits ਜਿਹੜੇ ਆਟੋਮੈਟਿਕਲੀ ਉਹ ਹੋਣਗੇ ਕਿ ਤੁਹਾਨੂੰ ਜਿਹੜਾ ਪੈਸਾ ਮਿਲੇ ਤੇ ਜਿਹੜਾ ਤੁਸੀਂ ਡਿਜ਼ਰਵ ਕਰਦੇ ਆ। ਜਿਹੜਾ ਦੂਜਾ ਇੱਕ ਅਨਾਉਂਸਮੈਂਟ ਇਹ ਕੀਤੀ ਹੈ ਕਿ National School Food Program permanent ਕਰ ਦਿੱਤਾ ਜਾਣਾ। ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਜਿਹੜਾ ਲਗਭਗ ਚਾਰ ਲੱਖ ਬੱਚਿਆਂ ਨੂੰ ਭੋਜਨ ਮੁਹੱਈਆ ਕਰਵਾਉਂਦਾ ਆ, ਉਹਨੂੰ ਪਰਮਾਨੈਂਟ ਕਰ ਦਿੱਤਾ ਜਾਣਾ। ਇਹਨੂੰ ਕੁਝ ਹੋਰ ਕੈਨੇਡਾ ਦੇ ਸਕੂਲਾਂ ਦੇ ਵਿੱਚ ਐਕਸਪੈਂਡ ਕੀਤਾ ਜਾਊਗਾ, ਜਿਹਦੇ ਨਾਲ ਦੂਜੇ ਪ੍ਰੋਵਿੰਸਸ ਨੂੰ ਹੈਲਪ ਹੋਊਗੀ, ਟੈਰੀਟਰੀਜ਼ ਨੂੰ ਹੈਲਪ ਹੋਊਗੀ, ਜਿਹੜੇ ਇੰਡੀਜੀਨੀਅਸ ਪਾਰਟਨਰਸ ਨੇ ਉਹਨਾਂ ਨੂੰ ਹੈਲਪ ਹੋਊਗੀ। ਇਹ ਫੂਡ ਪ੍ਰੋਗਰਾਮ ਮੈਟਰ ਕਿਉਂ ਕਰਦਾ? ਇਹ ਪ੍ਰੋਗਰਾਮ ਉਹਨਾਂ ਬੱਚਿਆਂ ਦੀ ਮਦਦ ਕਰਦਾ ਜਿਹੜੇ ਸਕੂਲ ਬਿਨਾਂ ਖਾਧਿਓਂ ਆ ਜਾਂਦੇ ਜਾਂ ਉਹਨਾਂ ਕੋਲੇ ਖਾਣ ਨੂੰ ਕੁਝ ਹੁੰਦਾ ਨਹੀਂ। ਜਿਹੜੇ ਪਰਿਵਾਰ ਆ, ਅਸਲ ਦੇ ਵਿੱਚ ਉਹਨਾਂ ਕੋਲੋਂ ਡੇਲੀ ਲੰਚ ਅਫੋਰਡ ਨਹੀਂ ਹੁੰਦੇ। ਮਾਰਕ ਕਾਰਨੀ ਨੇ ਇਹ ਵੀ ਕਿਹਾ ਕਿ ਜਿਹੜਾ ਸ਼ਾਰਟ ਟਰਮ ਇੱਕ ਪਾਇਲਟ ਪ੍ਰੋਜੈਕਟ ਹੁੰਦਾ ਸੀ ਪਹਿਲਾਂ, ਇਹ ਹੁਣ short term pilot pilot project ਨਾ ਹੋ ਕੇ ਕੈਨੇਡਾ ਦੇ ਸਕੂਲ ਸੇਫਟੀ ਇਹ ਸਾਰੇ ਸਿਸਟਮ ਦਾ ਇੱਕ ਹਿੱਸਾ ਬਣ ਜਾਊਗਾ। ਦੂਜਾ ਜਿਹੜਾ ਕੈਨੇਡਾ ਸਟਰੋਂਗ ਪਾਸ ਆ, ਉਹਦੀ ਰੀਨਿਊਅਲ ਦੀ ਗੱਲ ਕੀਤੀ ਆ ਸਰਕਾਰ। ਜਿਹੜਾ ਕੈਨੇਡਾ ਸਟਰੋਂਗ ਪਾਸ ਆ, ਇੱਕ ਡਿਸਕਾਊਂਟ ਪ੍ਰੋਗਰਾਮ ਜਿਹੜਾ ਪਰਿਵਾਰਾਂ ਨੂੰ ਪਾਰਕਾਂ ਦੇ ਵਿੱਚ ਜਾਣ, ਮਿਊਜ਼ੀਅਮਸ ਦੇ ਵਿੱਚ ਜਾਣ ਜਾਂ ਹਿਸਟੋਰਿਕ ਸਾਈਟਸ ਦੇ ਉੱਤੇ ਜਾਣ, ਜਿਹਦੀ ਆਮਦਨ ਘੱਟ ਆ, ਉਹਨੂੰ ਘੱਟ ਖਰਚੇ ਦੇ ਉੱਤੇ ਲੈ ਕੇ ਜਾਂਦੇ ਸੀ। ਪਿਛਲੀ ਸਮਰ ਦੇ ਵਿੱਚ ਇਹ ਬਹੁਤ ਪਪੂਲਰ ਹੋਇਆ ਸੀ, ਇਸ ਵਾਰੀ ਇਹ ਵਾਪਸ ਲਿਆ ਰਹੇ ਆ। ਤੇ ਇਹ ਕੰਮ ਕਿੱਦਾਂ ਕਰੂਗਾ? ਇਹ ਜਿਹੜਾ ਦਸੰਬਰ ਬਾਰਾਂ ਇਸ ਸਾਲ ਵੀਹ ਸੌ ਪੱਚੀ ਤੋਂ ਲੈ ਕੇ ਜਨਵਰੀ ਪੰਦਰਾਂ ਵੀਹ ਸੌ ਛੱਬੀ ਤੱਕ ਜਿਹੜੇ ਆਹ ਰੀਨਿਊ ਕੀਤੇ ਜਾਣਗੇ, ਐਕਟਿਵ ਹੋਣਗੇ। ਫਿਰ ਸਮਰ ਵੀਹ ਸੌ ਛੱਬੀ ਦੇ ਵਿੱਚ ਮਤਲਬ ਜਿਹੜੇ ਪਰਿਵਾਰ ਆ ਉਹ ਟਰੈਵਲ ਕਰ ਸਕਣ ਅਫੋਰਡੇਬਿਲਟੀ ਇਹਨਾਂ ਹੌਲੀਡੇਜ਼ ਦੇ ਵਿੱਚ ਜਾਂ ਜਿਹੜੀ ਵਕੇਸ਼ਨਸ ਦੇ ਉੱਤੇ। ਇੱਕ ਸਟੂਡੈਂਟ ਟਰੈਵਲ ਡਿਸਕਾਊਂਟ ਇਹਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ। ਸਟੂਡੈਂਟਸ ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਚੌਵੀ ਸਾਲ ਦੇ ਵਿੱਚ ਆ, ਜਦੋਂ ਉਹ ਘਰ ਜਾਂਦੇ ਆ ਆਪਣੀਆਂ ਹੌਲੀਡੇਜ਼ ਦੇ ਵਿੱਚ, ਉਹਨਾਂ ਨੂੰ ਪੱਚੀ ਪਰਸੈਂਟ ਡਿਸਕਾਊਂਟ ਵੀ ਆਰ ਰੇਲ ਦੀਆਂ ਟਿਕਟਾਂ ਦੇ ਵਿੱਚ ਦਿੱਤਾ ਜਾਊਗਾ ਇਸ ਪ੍ਰੋਗਰਾਮ ਦੇ ਤਹਿਤ, ਤਾਂ ਕਿ ਉਹ ਜਿਹੜੇ ਯੂਥ ਆ ਆਪਣੇ ਘਰਾਂ ਨੂੰ ਜਾਣ ਦੇ ਵਿੱਚ ਉਹਨਾਂ ਨੂੰ ਸੌਖ ਹੋ ਸਕੇ। ਐਸ ਜਿਹੜਾ ਇਹ ਬਜਟ ਦੇ ਵਿੱਚ ਸਾਰੇ ਜਿਹੜੇ ਇਨੀਸ਼ੀਏਟਿਵਸ ਹੈਗੇ ਆ ਇਹਨਾਂ tax filing, school food, travel discount, ਇਹ ਨਵੰਬਰ ਚਾਰ ਵੀਹ ਸੌ ਪੱਚੀ ਨੂੰ ਜਿਹੜਾ ਫੈਡਰਲ ਬਜਟ ਆ ਉਹਦਾ ਹਿੱਸਾ ਹੋਣਗੇ। ਮਾਰਕ ਕਾਰਨੀ ਨੇ ਇਹ ਵੀ ਦੱਸਿਆ ਕਿ ਅਸਲ ਦੇ ਵਿੱਚ ਜਿਹੜਾ ਇਹਨੂੰ ਇਹ ਆਪਰੇਸ਼ਨਲ ਸਪੈਂਡਿੰਗ, ਜਿਹੜੀ ਡੇ ਟੂ ਡੇ ਸਪੈਂਡਿੰਗ ਹੁੰਦੀ ਆ, ਉਹਦੇ ਵਿੱਚ ਇਹ ਮੰਨ ਕੇ ਚੱਲਣਗੇ ਤੇ ਹੌਲੀ ਹੌਲੀ ਇਹਨੂੰ ਫਿਰ ਜਿਹੜੇ ਆ ਉਧਰਲੇ ਪਾਸੇ ਜਿਹੜਾ ਲੈ ਲਿਆ ਜਾਊਗਾ, ਤੇ ਇਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਇਹਨਾਂ ਨੂੰ ਲੋਕਾਂ ਨੂੰ ਜਿਹੜੇ ਖਾਸ ਕਰ ਲੋ ਇਨਕਮ ਵਾਲੇ ਨੇ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।